ਤੇ ਹਲ ਫਿਰ ਗਿਆ। ਤੇ ਇਹ ਹਲ ਹੈਗਾ ਜ਼ਰੂਰੀ ਫੇਰਨਾ, ਜਿਹੜਾ ਸਿੰਗਲ ਹਲ ਫੇਰਿਆ ਆਪਾਂ, ਕਿਉਂਕਿ ਇਹਦੇ ਨਾਲ ਕੁਆਂਟਲ ਤੋਂ 2 ਕੁਆਂਟਲ ਤੁਹਾਡੀ ਕਣਕ ਜਿਹੜੀ ਕਿੱਲੇ ਦੀ ਵਧ ਜਾਂਦੀ ਆ, ਕਿਉਂਕਿ ਪਾਣੀ ਜਿਹੜਾ ਪਹਿਲਾ ਪਾਣੀ ਹੈ ਨਾ, ਇਹੀ ਕੰਮ ਕਰਦਾ ਸਾਰਾ। ਤੇ ਕਿਉਂਕਿ ਜੇ ਪਾਣੀ ਰੁਕ ਜਾਂਦਾ ਖੇਤ 'ਚ ਤੇ ਫਿਰ ਕਣਕ ਦਬ ਜਾਂਦੀ ਹੈ ਪਹਿਲੇ ਪਾਣੀ ਨਾਲ, ਤੇ ਉਦੋਂ ਬਾਅਦ ਵਾਲੇ ਨਾਲ ਨਹੀਂ ਕੋਈ ਬਾਹਲਾ ਚੱਕਰ ਪੈਂਦਾ, ਤੇ ਉਦੋਂ ਗਰੋਥ ਕਰ ਜਾਂਦੀ ਹੈ ਕਣਕ। ਤੇ ਪਹਿਲੇ ਜਿਹੜਾ ਪਾਣੀ ਆ ਤੇ ਇਹ ਕੰਮ ਕਰਦਾ ਪੂਰਾ। ਚਾਕਰ ਪੈਲੀ ਆ, ਲੋਡ ਲੈਂਦਾ 42 ਥੋੜ੍ਹਾ ਜਿਹਾ ਸਿੰਗਲ ਹਲ ਤੇ। ਜਿਹੜੀ ਇਹਦੀ ਪੋਲ ਜੀ, ਇਹਦੀ ਕੱਢ ਦੇਣੀ ਆ ਪੈਲੀ ਦੀ, ਤੇ ਬਾਕੀ ਬਣ ਜਾਣੀ ਆ ਪੈਲੀ ਪੂਰੀ। ਡਰਿੱਲ ਲਈ ਤਾਂ ਪੂਰੀ ਸੈੱਟ ਆ ਇਹ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਕਰਦੇ ਆਂ ਵੀਡੀਓ ਦੀ ਸ਼ੁਰੂਆਤ। ਫਿਰ ਚੱਲੇ ਆਂ ਖਾੜੇ ਨੂੰ, ਟਰੈਕਟਰ ਲੈ ਆਏ ਸੀ ਕੱਲ੍ਹ ਛੋਟਾ, ਤੇ ਉੱਥੇ ਲੈ ਕੇ ਚੱਲੇ ਆਂ ਰੂਟਾਵੇਟਰ ਛੋਟਾ। ਉੱਥੇ ਲੋੜ ਆ ਥੋੜ੍ਹੀ ਜਿਹੀ, ਤੇ ਦਿਖਾਉਂਦੇ ਆਂ ਇਹਦਾ ਕੀ ਕੰਮ ਆ। ਤੇ ਕੰਮ ਥੋੜ੍ਹਾ ਜਿਹਾ ਹੀ ਆ ਇਹਦਾ, 10 ਮਿੰਟ ਦਾ ਹੀ, ਤੇ ਪਰ ਲੈ ਜਾਣਾ ਪੈ ਗਿਆ ਆਪਾਂ ਨੂੰ ਇਹ। ਤੇ ਬਾਕੀ ਕਰਦੇ ਆਂ ਗੱਲਬਾਤ ਚੱਲ ਕੇ ਉੱਥੇ। ਤੇ ਬਾਸਮਤੀ ਵੀ ਕਹਿੰਦੇ ਸੀ, ਮਿਸਤਰੀ ਹੁਣੀ ਕਹਿੰਦੇ ਸੀ ਭਰ ਦਾਂਗੇ ਅੱਜ ਟਰਾਲੀਆਂ 'ਚ। ਤੇ ਬਾਕੀ ਦਿਖਾਉਂਦੇ ਆਂ ਕੰਮ ਚੱਲ ਕੇ ਉੱਥੇ। ਤੇ ਧੁੰਦ ਅੱਜ ਵੈਸੇ ਬਹੁਤ ਤਪਕ ਤਪਕ ਜਿਹੀ ਵਾਲੀ ਆ, ਪਾਣੀ ਜਿਹਾ ਡਿੱਗਦਾ ਸੀਗਾ ਸਾਰੇ ਤਾਂ ਰਾਹ ਰੂਹ ਵਿਹੜੇ ਗਿੱਲੇ ਹੋਏ ਪਏ ਸੀਗੇ, ਪਰ ਹੁਣ ਥੋੜ੍ਹਾ ਉੱਚਾ ਜਿਹਾ ਹੋਇਆ। ਤੇ ਬਾਕੀ ਦੇਖੋ ਅੱਜ ਸੂਰਜ ਦਿਖਾਈ ਦਿੰਦਾ ਜਾਂ ਨਹੀਂ। 9:30, 9:45 ਦਾ ਟਾਈਮ ਹੋ ਗਿਆ। ਚੱਲ ਆ ਵੀ ਵਧੀਆ ਪੌੜੀ ਬਣਾ ਲਈ ਇਹਨਾਂ ਨੇ। ਇੰਨੇ ਪੰਗੇ ਕਰਨ ਨਾਲੋਂ ਲਿਫਟ ਚੱਕ ਲੈਂਦੇ। ਹਾਂ। ਲਿਫਟ ਮੂਹਰੇ ਉੱਚਾ ਕਰਦੇ, ਜਮਾਂ ਥੱਲੇ ਖੜ੍ਹ ਕੇ ਪਈ ਜਾਣਾ। ਤੂੰ ਦੇਖ, ਤੇਰੇ ਰਾਤ ਨੂੰ ਬੀਜੇ ਸੀ। ਆ ਇੱਥੇ ਇੱਕ ਪੱਲੜ ਪਾ ਤਾ। ਕਿਵੇਂ, ਰੰਗ ਰੁੰਗ ਤਾਂ ਨਹੀਂ ਪਟਿਆ?
ਨਹੀਂ, ਨਹੀਂ, ਰੰਗ ਨਹੀਂ ਪਟਿਆ ਹੈ, ਮਾੜਾ ਮੋਟਾ ਗਿੱਲਾ ਜਿਹਾ ਹੋਇਆ।
ਉਹ ਤਾਂ ਕੁਛ ਨਹੀਂ ਹੁੰਦਾ, ਪੱਖਾ ਲਾ ਦੇਣਾ ਉਹਨਾਂ ਨੇ। ਇਹਦਾ ਨਹੀਂ ਕੋਈ, ਇਹਦਾ 19 21 ਆ, ਇਹਦੇ ਨਾਲ ਕੀ ਹੋਣਾ? ਬਾਕੀ ਤਾਂ ਠੀਕ ਆ। ਇੱਥੇ ਕਰਦੇ ਬਾਲੀ ਆਏ, ਮੈਂ ਤਾਂ ਕਹਿੰਦਾ ਆਹ ਵੀ ਕਰ ਲਓ ਗਣੇਸ਼, ਆ ਪੱਲੜ ਪਿੱਛੇ ਕਰ ਲਾ, ਇੱਥੇ ਲੱਗ ਜੂ ਟਰਾਲੀ, ਫਿਰ ਐਂ ਬੈਕ ਬੈਕ ਚੱਲੀ ਜਾਊਗੀ। ਲੈਫਟ ਚੱਕ ਦੇ, ਉਦੋਂ ਸੌਖਾ ਰਵੇਗਾ, ਇੰਨਾ ਚੜ੍ਹਨ ਦੀ ਲੋੜ ਨਹੀਂ ਪੈਣੀ, ਇੱਕ ਰੱਖ ਕੇ ਚੱਲ ਜਾਣਾ ਤੇਰਾ।
ਉਹ ਤੇਰੇ ਕੋਲ ਸ਼ੁਕਰ ਕਰ।
ਇਹਨੂੰ ਕੀ ਐ, ਇਹਦਾ ਨਹੀਂ ਸਮਝ ਲੱਗਿਆ ਠੰਡ ਦਾ, ਇਹਦਾ ਕੀ ਹਿਸਾਬ ਆ? ਦੇਖੀ ਬਾਬੂ, ਇਹਦਾ ਥੱਲੇ ਦਾ ਪਾਇਆ ਧੋਤੀ ਤੇ ਉੱਤੇ ਪਾਈ ਫਿਰਦਾ ਕੋਟ। ਠੰਡੀ ਲੱਗਦਾ ਕਿਆ ਹੈ ਤੇਰੇ ਕੋ? ਇਹ ਪਰਸੋਂ ਦਾ ਤਿਆਰ ਹੋਇਆ ਆਈ ਆ। ਹਾਂ, ਲਾਹਿਆ ਨਹੀਂ, ਇਹ ਗਮਛਾ ਬੰਨ੍ਹਿਆ ਨੇ ਨਯਾ।
ਨਹੀਂ, ਠੀਕ ਆ ਹੁਣ ਤਾਂ, ਫੋਗ ਜਿਹੀ ਹੋਈ ਆ।
ਇਹ ਗਿੱਲੀ ਗਿੱਲੀ ਹੋ ਗਿਆ।
ਉਹ ਕੁਛ ਨਹੀਂ ਹੁੰਦਾ ਉਹਨੂੰ।
ਜਮ ਜਾਤਾ ਹੈ ਉਹ।
ਉਹਦਾ ਮਾੜਾ ਮੋਟਾ ਪੱਲੜਦਾ, ਇਹ ਗਿੱਲਾ ਨਹੀਂ ਹੈਗਾ। ਟਰਾਲੀ ਇਹ ਹੀ ਵੱਧ ਭਰ ਲਾਂਗੇ। ਉਦਣ ਇਹ ਘੱਟ ਭਰੀ ਸੀ, ਦੂਜੀ 12 ਫੁੱਟੀ ਵੱਧ ਭਰੀ ਸੀ। ਤੇ ਚੱਕਣ ਵਾਲਾ ਕੰਮ ਦੇਖਦੇ ਆ ਕਿੰਨੇ ਕੁ ਵਜੇ ਤਾਈਂ ਹੁੰਦਾ। ਮੈਨੂੰ ਲੱਗਦਾ 2-3 ਵਜੇ ਜਾਣੇ ਆ ਚੱਕਦਿਆਂ ਨੂੰ ਇਹ, ਹੌਲੀ ਹੌਲੀ ਟੋਕਰਿਆਂ ਨਾਲ। ਤੇ ਬਾਕੀ ਆਲੂ ਲੱਗ ਗਿਆ ਧਾਰੀ ਬੰਨ੍ਹਣ, ਨਿਕਲ ਆਏ ਆਲੂ। ਤੇ ਦਿਨ ਅੱਜ ਕਸਮਸਾ ਜਿਹਾ ਹੀ ਆ, 11 ਦਾ ਟਾਈਮ ਹੋ ਗਿਆ ਤੇ ਪਰ ਤੇਲ ਨਹੀਂ ਚੱਕੀ ਗਈ। ਕੱਲ੍ਹ ਵੀ ਏਦਾਂ ਹੀ ਸੀਗਾ, ਪਰ ਅੱਜ ਗਿੱਲ ਗਲੋਲਾ ਜਿਹਾ ਜ਼ਿਆਦੇ ਆ, ਮਤਲਬ ਤ੍ਰਿਪ ਤ੍ਰਿਪ ਜਿਹੀ ਵਾਲੀ ਆ ਧੁੰਦ। ਚਾਹ ਬਣਾ ਲਈ ਸਪੈਸ਼ਲ ਵਾਲੀ, ਪਾਲੀ ਕਹਿੰਦਾ ਮੈਂ ਸਪੈਸ਼ਲ ਪੀਣੀ ਆ ਚਾਹ ਥੋੜ੍ਹੀ ਜਿਹੀ, ਤੇ ਬਾਕੀ ਬਣਾ ਕੇ ਲੈ ਚੱਲੇ ਆ। ਤੇ ਅੱਜ ਵਾਲਾ ਕੰਮ ਥੋੜ੍ਹਾ ਜਿਹਾ ਸ਼ਡਿਊਲ ਜਿਹੜਾ ਸੀ ਕੰਮ ਦਾ ਚੇਂਜ ਹੋ ਗਿਆ ਸਾਰਾ। ਤੇ ਚੱਕਰ ਕੀ ਪਿਆ, ਤੇ ਪਾਲੀ ਅੱਜ ਜਿਵੇਂ ਕਹਿ ਲਈਏ ਵੀ ਕੁਦਰਤੀ ਟਾਈਮ ਦੀ ਸੈਟਿੰਗ ਹੋ ਗਈ ਸਾਡੀ। ਤੇ ਜਦੋਂ ਮੈਂ ਆਇਆ ਪਿੰਡੋਂ ਤੇ ਰੈਡੀ ਖੜ੍ਹਾ ਸੀਗਾ, ਬਿਨਾਂ ਤਾਲਮੇਲ ਤੋਂ ਜਾਣੀ ਅਸੀਂ ਇਕੱਠੇ ਹੋ ਗਏ। ਤੇ ਕਹਿੰਦਾ ਫਿਰ ਵਾਹੁਣੀ ਆ ਉੱਧਰ, ਮੈਂ ਕਿਹਾ ਮੈਂ ਵੀ ਵਾਹੁਣੀ ਚੱਲਿਆ ਸੀ, ਤੇ ਨਹੀਂ ਫਿਰ ਮੈਂ ਇਕੱਲੇ ਨੇ ਵਾਹੁਣੀ ਸੀਗੀ ਤਵੀਆਂ ਨਾਲ ਪਹਿਲਾਂ। ਤੇ ਹੁਣ ਦੋਨੇ ਟਰੈਕਟਰਾਂ ਮਗਰ ਸਮਾਨ ਕਰ ਲਿਆ ਇਕੱਠਾ, ਵੱਡੇ ਮਗਰ ਪਾ ਲਈਆਂ ਤਵੀਆਂ ਤੇ ਉੱਧਰ ਰੈਡੀ ਖੜ੍ਹਾ ਪਾਇਆ ਤੇ ਅੰਦਰ ਛੋਟੇ ਮਗਰ ਸੁਹਾਗਾ ਤੇ ਸਿੰਗਲ ਹਲ ਕਣਕ ਵਾਲੇ 'ਚ ਮੂਹਰੇ ਫੇਰ ਕੇ ਤੇ ਮਗਰ ਤਵੀਆਂ ਚਲਾ ਦਾਂਗੇ ਕੰਮ, ਕੇਰਾਂ ਵਾਹੁਣੀਆਂ ਤਵੀਆਂ ਨਾਲ ਤੇ ਉਦੋਂ ਬਾਅਦ ਸੁਹਾਗਾ ਮਾਰ ਕੇ ਦੋਨਾਂ ਮਗਰ ਰੂਟਾਵੇਟਰ ਪਾ ਲਾਂਗੇ, ਕਿਉਂਕਿ ਰੂਟਾਵੇਟਰ ਦਾ ਕੰਮ ਥੋੜ੍ਹਾ ਜਿਹਾ ਉੱਥੇ। ਤੇ ਉਹ ਮੈਂ ਦੱਸਦਾ ਖੇਤ 'ਚ ਚੱਲ ਕੇ ਵੀ ਕਿੰਨਾ ਕੁ ਕੰਮ ਸੀਗਾ, ਪਰ ਹੁਣ ਕੰਮ ਪੂਰਾ ਲਾਵਾਂਗੇ ਛੋਟੇ ਰੂਟਾਵੇਟਰ ਤੋਂ। ਤੇ ਸ਼ਾਮ ਨੂੰ ਇਹਨੇ ਫਿਰ ਜਾ ਵੜਨਾ ਤੇ ਉੱਥੇ ਪਿੰਡ ਹੀ ਲੈ ਜਾਣਾ ਰੂਟਾਵੇਟਰ। ਤੇ ਜਾਣੀ ਜਦੋਂ ਫਿਰ ਦੋਨਾਂ ਨਾਲ ਵਾਹ ਦਿੰਦੇ ਆ, 5 ਕੁ ਕਿੱਲੇ ਆ ਵਾਹੁਣ ਵਾਲੇ, ਤੇ ਛੇਤੀ ਵਾਹ ਜਾਣਗੇ ਦੋਨਾਂ ਨਾਲ ਫਿਰ। ਤੇ ਟਰਾਲੀ ਇੱਕ ਟੀਸੀ ਜੀ ਦਿਸਣ ਲਾਤੀ ਆ ਮੇਸੀ ਉਹਨਾਂ ਨੇ, ਅੱਧਾ ਕੁ ਟੈਂਕ ਮੈਨੂੰ ਲੱਗਦਾ ਕੰਬਾਈਨ ਦਾ ਪੈਣਾ ਨੀਗਾ ਹੋਰ, ਕਰ ਹੀ ਦਿੱਤਾ ਨੇੜ ਕੰਮ। 3 ਕੁ ਵਜੇ ਨੂੰ ਮੈਨੂੰ ਲੱਗਦਾ ਲੋਡ ਕਰ ਦੇਣਗੇ। 12:30 ਦਾ ਟਾਈਮ ਹੋਇਆ ਹਜੇ। ਇਹ ਵੀ ਕੰਮ ਜ਼ਰੂਰੀ ਸੀਗਾ, ਹਵਾ ਲਵਾਤੀ ਆਪਾਂ ਕੇਰਾਂ। ਚੱਕ ਓ ਸਪੈਸ਼ਲ ਆਲੀ ਚਾਹ ਤੇਰੀ। ਹੋ ਗਿਆ, ਚਾਹ ਚੂਹ ਪੀ ਕੇ ਪਾਲੀ ਰੈਡੀ ਤੇ ਚੱਲਦੇ ਆਂ ਫਿਰ। ਤਿਆਰ ਆ ਪੂਰਾ? ਤੇ ਇਹਦੇ ਮਗਰ ਪਾ ਲਿਆ ਆਪਾਂ ਸੁਹਾਗਾ ਤੇ ਉੱਪਰ ਬੰਨ੍ਹ ਲਿਆ ਸਿੰਗਲ ਹਲ। ਅੱਜ ਤਾਂ ਨਹੀਂ ਸੂਰਜ ਨਿਕਲਦਾ ਮੈਨੂੰ ਲੱਗਦਾ, ਕੱਲ੍ਹ ਤਾਂ ਨਿਕਲਿਆ ਸੀ।
ਲਿੰਕਾਂ ਤਾਂਹ ਕਰ ਲਾ। ਮੈਂ ਕਿਹਾ ਲੈਫਟ ਤਾਂਹ ਕਰ ਲਾ ਮਾੜੀ ਜਿਹੀ, ਲਿੰਕਾਂ ਤਾਂਹ ਕਰ ਦੇ। ਚੱਲ। ਨਹੀਂ, ਕੱਲ੍ਹ ਨੂੰ ਤਿਆਰ ਹੋਣੀ ਸੀ ਤੇ ਅੱਜ ਫਿਰ ਪਾਲੀ ਕਹਿੰਦਾ ਅੱਜ ਹੀ ਕੰਮ ਖਿੱਚ ਦਿੰਨੇ ਆ। ਤੇ ਅੱਜ ਰੂਟਾਵੇਟਰ ਦੇ ਕਰਕੇ ਛੱਡ ਦੇਣੀ ਆ, ਇਕੱਲਾ ਸੁਹਾਗਾ ਰਹਿ ਜਾਊਗਾ। ਸੁਹਾਗਾ ਕੱਲ੍ਹ ਨੂੰ ਮਾਰ ਲਾਂਗੇ ਮੂਹਰੇ। ਮੇਸੀ ਕਹਿੰਦਾ ਕੱਲ੍ਹ ਨੂੰ ਬੀਜ ਹੀ ਦੇਣੀ ਆ, ਮੈਂ ਕਿਹਾ ਫਿਰ ਚੱਲ ਦੇਖੀ ਜਾਊ ਫਿਰ। ਕੱਲ੍ਹ ਨੂੰ ਕੋਏ ਬਣਾਉਣੇ ਆ ਜਿਹੜੇ ਬੀਜੇ ਸੀ 2 ਕੁ ਕਿੱਲੇ ਕੱਲ੍ਹ। ਤੇ ਬਾਕੀ ਫਿਰ ਦੋ ਬੰਦੇ ਕੋਏ ਬਣਾਈ ਜਾਣਗੇ, ਦੋ ਬੰਦੇ ਮਸ਼ੀਨ ਤੇ ਲਾਹ ਦਾਂਗੇ, ਕਿਉਂਕਿ ਸਵੇਰੇ ਕਣਕ ਇਹਨਾਂ ਨੇ ਛਾਨਣੀ ਪੈਣੀ ਆ। ਸਵੇਰੇ ਛਾਣ ਲੈਣਗੇ, 2 ਕੁਆਂਟਲ ਲੱਗਣੀ ਆ ਮਸਾਂ, 40-42 ਕਿੱਲੋ ਬੀਜ ਪਾਉਣਾ ਹੁੰਦਾ ਆਪਾਂ। ਤੇ ਮਸ਼ੀਨ ਲਿਆਵਾਂਗੇ ਫਿਰ ਕੱਲ੍ਹ ਨੂੰ। ਖੜ੍ਹੀ ਆ ਨਿੰਦੀ ਕੋਲੇ ਮੈਨੂੰ ਲੱਗਦਾ, ਦੇਖਣੀ ਪੈਣੀ ਆ ਕਦੇ ਡਿੱਕੇ 'ਚ ਨਾ ਖੜ੍ਹੀ ਹੋਵੇ। ਮੈਂ ਕਿਹਾ ਬਿਉਂਤ ਹੀ ਬਦਲ ਗਈ ਸਾਰੀ।
ਹੁਣ ਹੋਰ ਕਰਨਾ ਆਹ?
ਢਿੱਲਾ ਕਰ ਦੇ, ਮੈਂ ਤਾਂ ਕਹਿੰਦਾ ਸਿੱਧਾ ਜਿਹਾ ਨਹੀਂ ਵਾਲਾ। ਖੋਲ੍ਹ ਦੇ ਇਹਨੂੰ ਪੂਰਾ। ਨਹੀਂ, ਮੈਂ ਕਿਹਾ ਕੱਲ੍ਹ ਨੂੰ ਹੋਣੀ ਸੀ ਤਿਆਰ, ਹੁਣ ਤਾਂ ਅੱਜ ਹੋ ਜਾਣਾ ਕੰਮ। ਸੈਟਿੰਗ ਬੜੀ ਹੋਈ ਆਪਣੀ ਪੂਰੇ ਪੂਰੇ ਟਾਈਮ ਦੀ।
ਉਹ ਮੈਂ ਲਾਉਣਾ ਸੀ ਫੋਨ ਰਾਤ, ਮੁੱਕ ਗਏ ਰੁਪਈਏ, ਤਾਂ ਪੰਗਾ ਪਿਆ।
ਹੋ ਗਿਆ ਸਿੱਧਾ ਜਿਹਾ ਕਿ ਨਹੀਂ? ਬਹੁਤ ਹੋਊਗਾ, ਡੰਡਾ ਵੀ ਬਹੁਤ ਖੁੱਲ੍ਹ ਗਿਆ। ਲਾ ਦੇ ਲੌਕ, ਨਾ ਖਿੱਚਿਆ ਜਾਵੇ ਮੁੜ ਕੇ। ਕਿਹੜੇ ਗੇਅਰ 'ਚ ਖਿੱਚਦਾ ਹੁੰਦਾ ਇਹ?
ਬਾਲਾ ਪਹਿਲਾਂ ਠੀਕ ਆ, ਚਾਰਾਂ ਚ ਜਾਊਗਾ।
ਕਿ ਲੋ ਲਾ ਲਈਏ? ਚੱਲ, ਪਹੁੰਚ ਗਏ ਆ ਖੇਤ 'ਚ ਫਿਰ, ਤੇ ਪਰਾਲੀ ਪਰੂਲੀ ਹੈ ਨਹੀਂ ਇਹ 'ਚ, ਸਾਫ਼ ਆ ਤਕਰੀਬਨ। ਤੇ ਬਾਕੀ ਕਰਦੇ ਆ ਕੰਮ ਪਹਿਲਾਂ ਸਟਾਰਟ ਉਧਰ, ਲੰਮੇ ਲੋਟ ਹੀ ਫੇਰਨਾ ਹਲ ਆਪਾਂ ਇੱਧਰ ਵੀ, ਉਧਰ ਵੀ, ਸਾਰੇ 'ਚ। ਤੇ ਪਰਾਲੀ ਲੈ ਗਏ ਸੀ ਚੱਕ ਕੇ, ਉਹ ਵੀ ਸਾਰੀ ਪਰਲੇ ਕਿੱਲੇ ਵਾਲੀ ਗੱਲ ਹੋ ਗਿਆ ਸਾਫ਼ ਕੰਮ ਸਾਰਾ। ਕਰਦੇ ਆ ਕੰਮ ਸਟਾਰਟ ਫਿਰ। ਚਾਕਰ ਪੈਲੀ ਆ, ਲੋਡ ਲੈਂਦਾ ਪਿਆਲੀ ਥੋੜ੍ਹਾ ਜਿਹਾ ਸਿੰਗਲ ਹਲ ਤੇ। ਪਹਿਲੇ 'ਚ ਤਾਂ ਬਹੁਤ ਤੋਰ ਆ 53 10 ਦਾ, ਤੀਜੇ 'ਚ ਥੋੜ੍ਹਾ ਜਿਹਾ ਘਟ ਜਾਂਦਾ, ਯਾਨੀ ਜੇ ਆਪਾਂ ਡੂੰਘੀ ਵਾਹੁੰਦੇ ਆ ਜਦੋਂ ਜ਼ਿਆਦੇ ਦੋਹਰ ਲਾਉਣੀ ਆ, ਤੇ ਤੀਜੇ 'ਚ ਟਿਕਾ ਕੇ ਲਾਉਂਦਾ। ਤੇ ਹੁਣ ਆਪਾਂ ਵਾਹੁਣੀ ਕੇਰਾਂ ਹੀ ਆ, ਤੇ ਆਹੂ ਲਾਹੀ ਆਉਂਦੀ ਆ, ਪੈਲੀ ਗਿੱਲੀ ਆ ਥੋੜ੍ਹੀ ਜਿਹੀ, ਤਵੀਆਂ ਜਾਣੀ ਕੱਢੀ ਆਉਂਦੀਆਂ ਥੱਲਿਓਂ ਮਿੱਟੀ ਪੂਰੀ। ਤੇ ਸੁਹਾਗਾ ਮਾਰ ਦੇਣਾ ਆਪਾਂ ਏਦਾਂ ਹੀ। ਤੇ ਇਸ ਵਾਰ ਪੈਲੀ ਵੀ ਪੂਰੀ ਬੱਤ ਆ, ਜਿਵੇਂ ਕਹਿ ਲਈਏ ਵੀ ਅੱਗੇ ਥੋੜ੍ਹੀ ਜਿਹੀ ਡਰ ਜਿਹੇ ਵਾਲੀ ਹੁੰਦੀ ਆ, ਤੇ ਐਤਕੀਂ ਪੂਰੀ ਸੈੱਟ ਆ।
ਹਲ ਮੂਹਰੇ ਫੇਰਤਾ ਤੇ ਬਾਕੀ ਪਾਲੀ ਖਿੱਚੀ ਆਉਂਦਾ ਤਵੀ ਆ ਮਗਰ। ਤੇ ਵਧੀਆ ਲੱਗਦੀਆਂ ਪੂਰੀਆਂ। ਤੇ ਧੁੱਪ ਜੀ ਨਿਕਲੀ ਆ ਮਾੜੀ ਜੀ ਲਿਸ਼ਕੋਰ ਜੀ, ਤੇ ਪਾ ਲਿਆ ਸੁਹਾਗਾ ਆਪਾਂ ਫਿਰ ਬਦਲ ਕੇ ਹੁਣ, ਕਿਉਂਕਿ ਇਹ ਪੈਲੀ ਗਿੱਲੀ ਗਿੱਲੀ ਬੱਤ ਜੀ ਆਉਂਦੀ ਆ ਆਪਣੇ ਕੈਮ ਵਾਲੇ ਵਾਲੀ ਜਿਹੜੀ ਆ। ਤੇ ਪਹਿਲਾਂ ਗਿੱਲੀ ਲੱਗਦੀ ਆ, ਜਦੋਂ ਨੂੰ ਬੀਜਣੀ ਹੁੰਦੀ ਉਦੋਂ ਐਂ ਲੱਗਦਾ ਹੁੰਦਾ ਜਿਵੇਂ ਸੁੱਕ ਗਈ ਆ। ਤੇ ਬਾਕੀ ਫੇਰਦੇ ਆ ਸੁਹਾਗਾ, ਫਿਰ ਚੱਲਦੇ ਆ ਮੇਸੀ ਕੋਲੇ ਫੇਰ ਕੇ ਸੁਹਾਗਾ ਤੇ ਰੋਟੀ ਰਾਟੀ ਖਾ ਕੇ ਫਿਰ ਲਿਆਉਂਦੇ ਆ ਰੂਟਾਵੇਟਰ ਪਾ ਕੇ ਦੋਨਾਂ ਮਗਰ। ਤੇ 5 ਕਿੱਲੇ ਕਰਤੇ ਆ ਤਿਆਰ। ਤੇ ਉਧਰ 2 ਕਿੱਲੇ ਜਿਹੜੀ ਬਾਸਮਤੀ ਆ ਉਹ ਵੀ ਚੱਕੀ ਜਾਊ ਅੱਜ। ਤੇ ਗੱਠਾਂ ਚੱਕਣੀ ਸੀ ਜਗਦੇਵ ਨੇ, ਉਹਨੇ ਚੱਕੀ ਨਹੀਂ ਅੱਜ 2 ਕਿੱਲੇ, ਨਹੀਂ ਤਾਂ ਉਹ ਵੀ ਲਵੇਟ ਦੇਣੇ ਸੀਗੇ। ਤੇ ਉਹਨੂੰ ਫਿਰ ਕੱਲ੍ਹ ਨੂੰ ਕਣਕ ਬੀਜ ਕੇ ਨਾ ਹੋਊ ਤਾਂ ਪਰਸੋਂ ਨੂੰ ਤਿਆਰ ਕਰ ਲਾਂਗੇ ਜਾਂ ਕੱਲ੍ਹ ਨੂੰ, 2 ਕਿੱਲੇ ਨੂੰ ਤਾਂ ਕੀ ਟਾਈਮ ਲੱਗਣਾ। ਤੇ ਹਲ ਫਿਰ ਗਿਆ। ਤੇ ਇਹ ਹਲ ਹੈਗਾ ਜ਼ਰੂਰੀ ਫੇਰਨਾ ਜਿਹੜਾ ਸਿੰਗਲ ਹਲ ਫੇਰਿਆ ਆਪਾਂ, ਕਿਉਂਕਿ ਇਹਦੇ ਨਾਲ ਕੁਆਂਟਲ ਤੋਂ 2 ਕੁਆਂਟਲ ਤੁਹਾਡੀ ਕਣਕ ਜਿਹੜੀ ਕਿੱਲੇ ਦੀ ਵੱਧ ਜਾਂਦੀ ਆ, ਕਿਉਂਕਿ ਪਾਣੀ ਜਿਹੜਾ ਪਹਿਲਾ ਪਾਣੀ ਹੈ ਨਾ, ਇਹੀ ਕੰਮ ਕਰਦਾ ਸਾਰਾ। ਤੇ ਕਿਉਂਕਿ ਜੇ ਪਾਣੀ ਰੁਕ ਜਾਂਦਾ ਖੇਤ 'ਚ ਤੇ ਫਿਰ ਕਣਕ ਦਬ ਜਾਂਦੀ ਹੈ ਪਹਿਲੇ ਪਾਣੀ ਨਾਲ, ਤੇ ਉਦੋਂ ਬਾਅਦ ਵਾਲੇ ਨਾਲ ਨਹੀਂ ਕੋਈ ਬਾਹਲਾ ਚੱਕਰ ਪੈਂਦਾ, ਤੇ ਉਦੋਂ ਗਰੋਥ ਕਰ ਜਾਂਦੀ ਹੈ ਕਣਕ। ਤੇ ਪਹਿਲੇ ਜਿਹੜਾ ਪਾਣੀ ਆ ਤੇ ਇਹ ਕੰਮ ਕਰਦਾ ਪੂਰਾ। ਜੇ ਦਾਬ ਮੰਨਣੀ ਆ ਤੇ ਇਹ ਪਾਣੀ ਨਾਲ ਮੰਨਣੀ ਆ। ਤੇ ਉੱਥੇ ਵੀਰੇ ਹਲ ਕੰਮ ਕਰਦਾ, ਕਿਆਰੇ ਆਪਾਂ ਪਾਉਣੇ ਆ ਇੱਦਾਂ। ਤੇ 92 ਲੋਟ ਫੇਰਤਾ ਤੇ ਇੱਕ ਕਿਆਰੇ 'ਚ ਦੇਖ ਲਓ ਸਿਰੇ ਤੱਕ ਕਿੰਨੇ ਗੇੜੇ ਲੱਗ ਗਏ ਆ। ਤੇ ਮਿੱਟੀ ਪੱਟ ਕੇ ਰੱਖਤੀ ਪੂਰੀ, 42 ਨਾਲ ਫੇਰਤਾ ਹਲ ਪੂਰਾ, ਜਿੰਨਾ ਕੁ ਖਿੱਚਦਾ ਡੂੰਘਾ ਜਾਣੀ ਔਖਾ ਹੁੰਦਾ ਸੀਗਾ। ਤੇ ਹੁਣ ਪਾ ਲਿਆ ਸੁਹਾਗਾ। ਦੁਪਹਿਰ ਦਾ ਖਾਣ ਪੀਣ ਕਰਕੇ, ਨਹੀਂ ਨਹੀਂ, ਛੋਟੇ ਤੋਂ। ਤੇ ਚੱਲੇ ਆ ਉਧਰ, ਕੈਮ ਵਾਲੇ ਲੈ ਚੱਲੇ ਪਾਲੀ, ਚਾਹ ਪੀ ਲਈ ਇਹਨੇ। ਤੇ ਬਾਕੀ ਤੇਲ ਪਾਤਾ ਦੋਨਾਂ 'ਚ। ਤੇ ਬਾਕੀ ਟਰਾਲੀਆਂ ਲੋਡ ਕਰ ਲਈਆਂ ਇਹਨਾਂ ਨੇ ਦੋਨੇ ਬਾਸਮਤੀ ਦੀਆਂ।
ਬੋਰੀ में ਪਾ ਲਾ।
ਤੇ ਬਾਕੀ ਮੰਡੀ ਲੈ ਕੇ ਚੱਲਾਂਗੇ ਕੱਲ੍ਹ ਨੂੰ। ਤੇ ਪਾਲੀ ਚੱਲਿਆ, ਮੈਂ ਚੱਲਦਾ ਬਾਅਦ ਚ ਫਿਰ। ਅਸਲੀ ਕੰਮ ਆਹੀ ਸੀਗਾ ਰੂਟਾਵੇਟਰ ਦਾ। ਇਹ ਪੈਲੀ ਥੋੜ੍ਹੀ ਜਿਹੀ ਆਪਣੀ ਮਿਣਤੀ 'ਚ ਇੱਧਰ ਆਉਂਦੀ ਸੀਗੀ ਤੇ ਹੁਣ ਗਾਂਹ ਜਾ ਕੇ ਕਣਕ ਵੱਢ ਕੇ ਇਹ 'ਚ ਮਿੱਟੀ ਪਾ ਕੇ ਉੱਚਾ ਕਰਾਂਗੇ, ਜਿਹੜੀ ਆ ਮਿਣਤੀ ਹੋਈ ਆ ਬਾਲਿਆਂ ਦੀ। ਤੇ ਜਾਣੀ 2020 'ਚ ਹੋਈ ਸੀ ਮਿਣਤੀ ਇਹਦੀ, ਤੇ ਜਾਣੀ ਛੜਾਈ ਆਪਾਂ ਇਸ ਵਾਰ ਇਹ ਝੋਨੇ ਵੇਲੇ। ਤੇ ਉਧਰੋਂ ਤੰਗ ਆ ਥੋੜ੍ਹੀ ਜਿਹੀ, ਵੱਟ ਟੇਢੀ ਆ, ਇੱਧਰੋਂ ਜ਼ਿਆਦਾ ਰੂਟਾਵੇਟਰ ਦੀ 6.5 ਫੁੱਟ, ਜਾਣੀ ਰੂਟਾਵੇਟਰ ਪੂਰਾ ਖਿੱਚੀ ਆਉਂਦਾ ਕੰਮ। ਇਹ ਦੋ ਗੇੜਿਆਂ ਦੀ ਖਾਤਰ ਲੈ ਕੇ ਆਂਦਾ ਸੀ ਰੂਟਾਵੇਟਰ, ਪਰ ਸਕੀਮ ਬਦਲਤੀ, ਫਿਰ ਪਾਲੀ ਆ ਗਿਆ ਸੀ ਕਰਕੇ, ਫਿਰ ਪਾਲੀ ਕਹਿੰਦਾ ਵੀ ਦੋਨਾਂ ਨਾਲ ਵਾਹ ਦਿੰਦੇ ਆ, ਛੇਤੀ ਵਹਿ ਜੂਗੀ। PTO high ਆ ਦੋਨਾਂ ਦੀ ਪਾਈ ਹੋਈ। ਤੇ ਪਾਲੀ ਨੇ ਅੱਧਾ ਕਿੱਲਾ ਇਹ ਵਾਹਤਾ ਅੱਡ ਆ ਕੇ, ਤੇ ਮੈਂ ਇਧਰ ਕੁਦਰਾਂ ਕੁਦਰਾਂ ਜਿਹੀਆਂ ਵਾਹ ਤੀਆਂ। ਕੰਮ ਚਲਾਤਾ ਹੁਣ। ਤੇ ਆਪਾਂ ਫਿਰ ਲੱਗਦੇ ਉਧਰੋਂ, ਪਾਲੀ ਲੱਗੂਗਾ ਇਧਰੋਂ, ਦੋਨੇ ਪਾਸੇ ਡੰਡੇ ਲਾਈ ਜਾਣੇ ਆ ਤੇ ਕੰਮ ਖਿੱਚੀ ਆਉਣਾ ਵਾ। ਇਹ ਪਹਿਲੇ ਲੋ 'ਚ ਤੇ ਵੱਡਾ 53, ਦੂਜੇ ਲੋ 'ਚ ਤੇ ਮੂਹਰੇ ਨਿਕਲ ਜਾਂਦਾ ਫਿਰ ਵੀ, ਤੇ ਇਹਦੀ ਮਲਾਈ ਵੀ ਵੱਧ ਆ। ਜੱਗੀ ਵਾਲੇ ਦੀ ਥੋੜ੍ਹੇ ਚੱਕਰਾਂ ਦਾ ਫਰਕ ਆ ਰੂਟਾਵੇਟਰ ਦਾ। ਤੇ ਭੋਰਦਾ ਬਹੁਤ ਜ਼ਿਆਦਾ ਆ ਇਹ ਪੈਲੀ, ਨਾਲੇ ਵੱਡੇ ਨਾਲੋਂ ਤੇਜ਼ ਚੱਲਦਾ ਇਹ, ਤੇ ਫੇਰ ਵੀ ਮਲਾਈ ਜਾਣੀ ਵੱਧ ਕਰਦਾ ਵਾ। ਘੇਰੇ ਕਰ ਲਏ ਸਿੱਧੇ, ਉਧਰ ਪਾਲੀ ਪਰਲੇ ਪਾਸੇ ਲੱਗ ਗਿਆ ਤੇ ਆਪਾਂ ਲੱਗ ਗਏ ਇਧਰੋਂ। ਤੇ ਆ ਵੀ ਕੋਡੀ ਵਾਲਾ ਵਿੰਗ ਜਿਹਾ ਕੱਢਤਾ, ਹੁਣ ਗੇੜਾ ਜਾਊ ਸਿੱਧਾ ਸੇਮ ਤੋਂ। ਉਧਰ ਪਾਲੀ ਵੀ ਬੰਨ੍ਹੀ ਆਉਂਦਾ ਕੰਮ ਪੂਰਾ। ਤੇ ਪੈਲੀ ਭੁਰੀ ਜਾਂਦੀ ਆ ਪੂਰੀ, ਐਨ ਆਲੂ ਵਾਲੀ ਬਣ ਗਈ ਆ। ਤੇ ਇੱਥੇ ਹੁਣ ਇਹਨੂੰ ਕੁਝ ਨਹੀਂ ਕਰਨਾ, ਤੇ ਇੱਥੇ ਸੁਹਾਗਾ ਦੂਹਰਾ ਮਾਰ ਦੇਣਾ ਵਾ। ਜਿਹੜੀ ਇਹਦੀ ਪੋਲ ਜਿਹੀ ਇਹਦੀ ਕੱਢ ਦੇਣੀ ਆ ਪੈਲੀ ਦੀ, ਤੇ ਬਾਕੀ ਬਣ ਜਾਣੀ ਆ ਪੈਲੀ ਪੂਰੀ। ਡਰਿੱਲ ਲਈ ਤਾਂ ਪੂਰੀ ਸੈੱਟ ਆ ਇਹ।